ਪੀਣੀ ਚਾਹ ਚੂ ਬਣਾਵਾਂ?
ਚਾਹ ਪੀ ਲੈਨੇ ਪੁੱਤ ਠਹਿਰ ਕੇ।
ਠੀਕ ਆ।
ਤੇ ਉਹ ਮੇਰੀ ਗੱਲ ਸੁਣ, ਤੇਰੀ ਮੰਮੀ ਹੁਣੀ ਗਈਆਂ ਸੀ ਸ਼ਹਿਰ।
ਹਾਂਜੀ। ਨਹੀਂ ਨਹੀਂ ਡੈਡੀ ਜੀ, ਮੈਨੂੰ ਨੀਗਾ ਕਿਸੇ ਨੇ ਵੀ ਦੱਸਿਆ ਹੈਗਾ। ਮੇਰੇ ਨਾਲ ਕਿਸੇ ਨੇ ਗੱਲ ਹੀ ਨਹੀਂ ਕੀਤੀ ਕਿ ਚਾਹੇ ਛਾਪ ਪਾਉਣੀ ਹੈ ਚਾਹੇ ਕਿੱਦਾਂ ਵਾ।
ਫਿਰ ਕੀ ਹੋਇਆ ਜੇ ਮੰਮੀ ਨੇ ਆ ਸਮਾਨ ਲੈ ਦਿੱਤਾ ਵਾ? ਫਿਰ ਵੀ ਉਹਨਾਂ ਦੀ ਧੀ ਆ, ਉਹਨਾਂ ਨੂੰ ਵੀ ਚਾਅ ਸੀ ਕਿ ਚੱਲ ਮੈਂ ਆਪਣੀ ਕੁੜੀ ਨੂੰ ਸਮਾਨ ਲੈ ਕੇ ਦੇਵਾਂ। ਮੈਂ ਤੇ ਬਥੇਰਾ ਜ਼ੋਰ।
ਪੇਕਿਆਂ ਵੱਲ ਨਾ ਬਹੁਤਾ ਧਿਆਨ ਨਹੀਂ ਰੱਖੀਦਾ ਹੋਈਦਾ। ਤੈਨੂੰ ਵੀ ਪਤਾ ਵਾ ਕਿ ਸੁੱਖ ਨਾਲ ਗਾੜੀ ਕਿੰਨੇ ਖਰਚੇ ਹੁੰਦੇ ਆ ਘਰਾਂ ਦੇ। ਲੈਣ ਨੂੰ ਤਾਂ ਭਾਵੇਂ ਤੂੰ ਸਾਰਾ ਕੁਝ ਇੱਥੋਂ ਲੈ ਜਾ ਸਾਡੇ।
ਮਾਂ ਪਿਓ ਤਾਂ ਠਾਂ ਹੋ ਗਏ ਤੇ ਕਿੰਨੇ ਪੁੱਛਣਾ ਵਾ ਕੱਲ ਨੂੰ ਉਹਨੇ? ਉਹੋ ਹੀ ਲਿਆ ਲਿਆ ਦੇਣ ਡੇ ਆ ਚੀਜ਼ਾਂ। ਮੇਰੀ ਗੱਲ ਸੁਣ, ਮੇਰੇ ਲਾਗੇ ਬਹੁਤੀਆਂ ਗੱਲਾਂ ਨਾ ਕਰ। ਅੱਗੇ ਮੈਂ ਤੇਰੇ ਮਗਰ ਲੱਗ ਕੇ ਨਾ ਬੜੇ ਧੋਖੇ ਖਾਦੇ ਆ। ਕੁੜੀ ਰੋੜ ਕੇ ਤੇ ਰੱਖਤੀ ਆ ਤੂੰ।
ਉਹ ਚੰਗਾ।
ਜਾ, ਜਾ ਕੇ ਤੇ ਆਪਣਾ ਕੰਮ ਕਰ ਜਾ ਕੇ।
ਕੰਮ ਕਰ।
ਹਾਂਜੀ ਹਾਂਜੀ, ਚਲੋ ਠੀਕ ਆ, ਕੋਈ ਗੱਲ ਨਹੀਂ, ਆ ਜਿਓ ਕੱਲ ਨੂੰ ਫਿਰ। ਦੱਸ ਦਿੰਦੀ ਮੈਂ ਮੰਮੀ ਨੂੰ।
ਕਹਿੰਦਾ?
ਤੇ ਕਹਿਣ ਡੇ ਕੱਲ ਨੂੰ ਲੈਣ ਆਉਣਾ ਵਾ।
ਚੱਲ ਕੋਈ ਗੱਲ ਨਹੀਂ, ਆ ਤੇ ਜਾਵੇ। ਚੰਗਾ ਹੋਇਆ ਨਾ ਆਪਾਂ ਸ਼ਹਿਰੋਂ ਹੋ ਆਈਆਂ ਵਾਂ। ਤੂੰ ਕਹਿੰਦੀ ਹਾਂ ਕੱਲ ਚੱਲ ਜਾਂਗੇ, ਪਰਸੋਂ।
ਮੇਥੀ ਵੀ ਨਾ ਐਤਕਾਂ ਹੋਈ ਨਹੀਂ ਉਹੋ ਜੀ, ਪਤਾ ਨਹੀਂ ਕੀ ਗੱਲ ਵਾ। ਥੋੜੀ ਜਿਹੀ ਵੱਢ ਕੇ ਨਾ ਪਾਉਣੀ ਸਬਜ਼ੀ 'ਚ।
ਨੀ ਰੁਪਿੰਦਰ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਸਬਜ਼ੀ ਲੱਗੀ ਬਣਾਉਣ। ਕਿਉਂ?
ਤਾਂ ਹੋ ਹਾਂ, ਮੇਰੀ ਗੱਲ ਸੁਣ।
ਦੱਸੋ।
ਸਬਜ਼ੀ ਤਾਂ ਬਾਅਦ ਵਿੱਚ ਬਣਾਵੀਂ ਹਾਂ, ਜੇ ਕੁੜੀ ਤੇਰੇ ਵੱਲ ਗਈ ਸੀ ਕੱਪੜੇ ਵਿਖਾਲਣ ਤੇ ਤੂੰ ਵੇਖ ਲੈਂਦੀ। ਇੰਨੀ ਤਾਂ ਸ਼ਰਮ ਕਰ ਪਈ ਸਹੁਰਿਆਂ ਤੋਂ ਆਈ ਆ, ਤੈਨੂੰ ਤਾਂ ਮਾਸਾ ਜਿੰਨਾ ਨਹੀਂ ਹੈਗਾ। ਚੱਲ ਜਦੋਂ ਇੱਥੇ ਹੀ ਉਦੋਂ ਤਾਂ ਤੇਰੇ ਲਾਲ ਝੰਡੇ ਹੀ ਰਹਿੰਦੇ ਸੀ ਉਹਦੇ ਨਾਲ, ਹੁਣ ਹੀ ਵੇਖ ਲੈ, ਹੁਣ ਤਾਂ ਪ੍ਰਾਹੁਣਿਆਂ ਵਾਂਗੂ ਅਗਲੀ ਆਈ ਆ।
ਤੇ ਹੁਣ ਕੀ ਹੋ ਗਿਆ ਵਾ? ਮੈਂ ਤਾਂ ਕੁਛ ਕਿਹਾ ਹੀ ਨਹੀਂ ਇਹਨੂੰ।
ਨਾ ਤੈਨੂੰ ਨੀ ਪਤਾ? ਕੀ ਨੀ ਕਿਹਾ? ਕਿੰਨੀਆਂ ਨੂੰ ਗੱਲਾਂ ਕੀਤੀਆਂ ਵੀ ਮਾਂ ਆਪਣੀ ਨੂੰ ਕਹਿ ਹਿੱਸਾ ਦੇ ਦੇ, ਆਹ ਦੇ ਦੇ, ਜੇ ਦੇ ਦੇ। ਆਹ ਗੱਲਾਂ ਤੇਰੇ ਕਰਨ ਵਾਲੀਆਂ ਵਾ?
ਮੰਮੀ, ਮੈਂ ਤਾਂ ਉਦਾਂ ਵੀ ਹਰੀ ਗੱਲ ਕੀਤੀ ਸੀ ਕਿ ਜਦੋਂ ਗਈਆਂ ਸੀ ਦੱਸਿਆ ਨਹੀਂ ਤੁਸੀਂ। ਮੈਂ ਤਾਂ ਮਾੜੀ ਚੰਗੀ ਕੋਈ ਕਹੀ ਨਹੀਂ ਹੋਰ।
ਤੈਨੂੰ ਮੈਂ ਦੱਸ ਕੇ ਤਾਂ ਗਈ ਹਾਂ, ਹੋਰ ਢੋਲ ਵਜਾਉਂਦੀ ਵੀ ਸ਼ਹਿਰ ਚੱਲੀ ਆ ਮੈਂ। ਹਾਂ ਜਿਹੜੀਆਂ ਆਦਤਾਂ ਛੱਡ ਦੇ।
ਓਦਾਂ ਹੀ ਨਾ। ਬਸ ਲੜਨ ਤੋਂ ਇਲਾਵਾ ਤੁਹਾਨੂੰ ਕੰਮ ਨਹੀਂਗਾ ਹੈਗਾ, ਸਿੱਧੀ ਗੱਲ ਵਾ।
ਨਾ ਮੈਂ ਲੜਦੀ ਆ, ਤੂੰ ਤਾਂ ਲੜਦੀ ਨਹੀਂ। ਜੇ ਤੂੰ ਚੰਗੀ ਹੋਵੇ ਨਾ ਤੇ ਮੈਂ ਇਹ ਗੱਲਾਂ ਨਾ ਹੀ ਕਰਾਂ, ਮੈਨੂੰ ਕੀ ਲੋੜ ਪਈ ਆ?
ਮੰਮੀ, ਜੇ ਮੈਂ ਕੰਮ ਕਰਨ ਦੀ ਆ ਨਾ ਤੇ ਮੈਨੂੰ ਕੰਮ ਕਰ ਲੈਣ ਦਿਆ ਕਰੋ। ਨਾ ਤੁਸੀਂ ਹੱਥ ਲਾਉਣਾ ਵਾ, ਨਾ ਕੁੜੀ ਨੇ ਲਾਉਣਾ ਵਾ।
ਨਾ ਤੈਨੂੰ ਕਦ ਲਈ ਲਿਆਂਦਾ ਵਾ ਜੇ ਮੈਂ ਹੀ ਕੰਮ ਕਰਨਾ ਵਾ? ਤੇ ਨਾਲੇ ਕੰਮ ਕਿੰਨਾ ਕਾ ਚੁੱਲ੍ਹੇ ਤੇ ਕੰਮ ਕਰਨ ਡਈ ਆ।
ਤੇ ਜੇ ਮੈਂ ਕਰਦੀ ਆ ਤੇ ਕਰ ਲੈਣ ਦਿਆ ਕਰੋ। ਹਾਂ, ਵਿੱਚ ਹੀ ਆ ਕੇ ਆਪਣੀਆਂ ਗੱਲਾਂ ਡੈ ਪੈਂਦੇ ਕਰਨ।
ਕਰ ਲੈਣ ਦਿਆ ਕਰੋ। ਨੀ ਗੱਲ ਤਾਂ ਮੈਂ ਸੱਚੀ ਕਰਨ ਡਈ ਆ, ਹੁਣ ਤੈਨੂੰ ਚੁਭਣ ਡਈ ਆ। ਤੈਨੂੰ ਮੈਂ ਇਹ ਗੱਲ ਕਹਿਣ ਡਈ ਆ ਵੀ ਕੱਪੜੇ ਵੇਖ ਲੈਂਦੀ ਤੇ ਅਗਲੀ ਨੂੰ ਵੀ ਹੁੰਦਾ ਵੀ ਭਾਬੀ ਨੇ ਵੇਖ ਲਏ ਆ। ਤੂੰ ਗਾੜੀ ਸੌ ਸੌ ਗੱਲ ਸੁਣਾਈ ਉਹਨੂੰ, ਹੱਦ ਹੋ ਗਈ ਤੇਰੇ ਵਾਲੀ।
ਤੇ ਮੈਂ ਵੀ ਸੱਚੀਆਂ ਹੀ ਸੁਣਾਈਆਂ ਵਾ, ਮੈਂ ਕੋਈ ਝੂਠ ਤਾਂ ਬੋਲਿਆ ਨਹੀਂ ਇਹਦੇ ਵਿੱਚ।
ਸੱਚੀਆਂ ਤਾਂ ਬੜੀਆਂ ਸੁਣਾਉਂਦੀ ਆ, ਜਿੱਦਣ ਮੈਂ ਸੱਚੀਆਂ ਸੁਣਾਈਆਂ ਨਾ ਫੇਰ ਅੱਖਾਂ 'ਚ ਘਸੁੰਨ ਦੇ ਕੇ ਤੂੰ ਰੋਣਾ ਹੀ।
ਆਹੋ। ਮੈਂ ਕਾਹਦਾ ਰੋਣਾ ਵਾ? ਰੋਣਾ ਤੁਸੀਂ ਹੀ ਇੱਕ ਨਾ ਇੱਕ ਦਿਨ।
ਅੱਛਾ।
ਪੂਜੀ ਜਾਂਦੇ ਨਾ ਕੁੜੀ ਨੂੰ ਸਾਰਾ ਕੁਝ, ਮੁੜ ਕੇ ਰੋਂਦੇ ਫਿਰਨਾ ਜਦੋਂ ਕੁਛ ਲੱਭਾ ਨਾ ਗਾੜੀ। ਮੇਰੇ ਵੱਲੋਂ ਦੇ ਦਿਓ ਸਾਰਾ ਕੁਝ।
ਭਾਵੇਂ ਹਿੱਸਾ ਵੀ ਦੇ ਦਿਓ, ਭਾਵੇਂ ਘਰ ਵੀ ਦੇ ਦਿਓ, ਕੋਈ ਗੱਲ ਨਹੀਂ, ਅਸੀਂ ਤੇ ਰੋਟੀ ਖਾ ਹੀ ਲੈਣੀ ਕਿਤੇ ਨਾ ਕਿਤੇ। ਉਹ ਆਪਣਾ ਇੰਤਜ਼ਾਮ ਕਰ ਲਿਓ, ਮੁੜ ਕੇ ਨਹੀਂ ਕਿਸੇ ਨੇ ਪੁੱਛਣਾ ਤੁਹਾਨੂੰ।
ਨਾ ਤੂੰ ਕਿੱਥੋਂ ਖਾ ਲੈਣੀ ਆ? ਜੇ ਇੱਥੇ ਕੁਝ ਹੋਊਗਾ ਤਾਂ ਫੇਰ ਰੋਟੀ ਖਾਵੇਂਗੀ ਤੇ ਜਾਂ ਪੇਕਿਆਂ ਤੋਂ ਲੈ ਕੇ ਆਉਣੀ ਆ ਤੂੰ ਵੀ?
ਕੋਈ ਨਹੀਂ, ਖਾ ਹੀ ਲਵਾਂਗੇ। ਪੇਕੇ ਤੇ ਫਿਰ ਹੈ ਹੀ ਆ ਸਾਂਭਣ ਨੂੰ, ਜੇ ਤੁਸੀਂ ਨਹੀਂ ਕੁਛ ਦੇਣਾ ਤੇ।
ਬੱਸ ਕਰ, ਬੱਸ ਕਰ, ਤੇਰੇ ਪੇਕੇ ਮੈਂ ਜਾਣਦੀ ਆ, ਨਾ ਵੜੇ ਵਿਆਹ ਤੇ। ਹੁਣ ਕੁੜੀ 8 ਦਿਨ ਰਹਿ ਕੇ ਵੀ ਚਲ ਚੱਲੀ ਆ, ਕਿਤੇ ਹੁਣ ਨਾ ਕੋਈ ਵੜਿਆ। ਜਿੰਨੀ ਕੁ ਤੇਰੀ ਭਰਜਾਈਆਂ ਨਾਲ ਬਣ ਡਈ ਆ ਨਾ, ਉਹ ਮੈਂ ਸਭ ਕੁਝ ਜਾਣਦੀ ਚੰਗੀ ਤਰ੍ਹਾਂ ਵੀ ਕੀ ਕਰਦੀ ਫਿਰਦੀ ਆ। ਮੇਰੀ ਜ਼ੁਬਾਨ ਨਾ ਹੀ ਖੁਲਾ ਤੇ ਚੁੱਪ ਕਰਕੇ ਨਾ ਤੇ ਕੁੜੀ ਨਾਲ ਪਿਆਰ ਨਾਲ ਰਿਹਾ ਕਰ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਮੰਮੀ, ਇਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਭਰਾ ਭਰਜਾਈ ਸਾਂਭਦੇ ਆ, ਐਡੀ ਗੱਲ ਨਹੀਂ ਹੈਗੀ। ਤੁਹਾਡੇ ਵਾਂਗੂ ਥੋੜਾ ਵਾ, ਕਿਸੇ ਨਾਲ ਲਾ ਕੇ ਨਹੀਂ ਖਾਣੀ ਹੈਗੀ। ਉਹ ਤੇ ਮੈਂ ਨੀ ਉਹਨਾਂ ਨੂੰ ਇੱਥੇ ਆਉਣ ਦਿੰਦੀ ਵੀ ਤੁਹਾਡੇ ਨਾਲ ਮੱਥਾ ਨਾ ਹੀ ਲਾਉਣ ਤੇ ਚੰਗੀ ਗੱਲ ਵਾ, ਨਹੀਂ ਤੇ ਉਹ ਤੇ ਆਉਣੋਂ ਘੱਟ ਨਹੀਂ ਕਰਦੇ। ਉਹ ਤੇ ਵਿਚਾਰੇ ਹਾਲ ਚਾਲ ਪੁੱਛਦੇ ਰਹਿੰਦੇ ਆ ਵੀ ਜੇ ਕੋਈ ਤੰਗੀ ਹੈਗੀ ਤੇ ਦੱਸ। ਤੁਹਾਡੇ ਵਾਂਗੂ ਥੋੜਾ ਵਾ ਵੀ ਕਿਸੇ ਨੂੰ ਪੁੱਛਣਾ ਹੀ ਨਹੀਂਗਾ ਹੈਗਾ ਵੀ ਦੁੱਖ ਤਕਲੀਫ ਕਿਸੇ ਨੂੰ ਹੈਗੀ ਆ ਕਿ ਨਹੀਂ ਹੈਗੀ। ਤੁਸੀਂ ਤੇ ਪੁੱਛਣੋਂ ਗਏ ਆ ਹੁਣ। ਨਹੀਂ, ਹਾਂ ਗੱਲਾਂ ਤੁਹਾਡੇ ਕਰਨ ਵਾਲੀਆਂ ਨਹੀਂ ਹੈਗੀਆਂ ਏਦਾਂ ਦੀਆਂ ਤੁਸੀਂ ਕਰਦੇ ਆ, ਠੀਕ ਵਾ ਨਾ? ਨਾਲੇ ਜੇ ਮੈਂ ਕਿਹਾ ਵਾ ਨਾ ਤੇ ਚੰਗੇ ਵਜੋਂ ਹੀ ਕਿਹਾ ਵਾ, ਕੋਈ ਮਾੜੀ ਗੱਲ ਨਹੀਂ ਕਹੀ ਹੈਗੀ ਇਹ ਚ। ਨਾਲੇ ਤਾਂ ਅਗਲਿਆਂ ਦੇ ਮੂੰਹ ਖੁੱਲ ਜਾਣੇ ਆ ਵੀ ਚੰਗਾ ਸੋ ਪੇਕਿਆਂ ਤੋਂ ਵਾਹਵਾ ਕੁਛ ਲੈ ਕੇ ਆਉਂਦੀ ਆ। ਜੋ ਤੋਰ ਛੱਡਿਆ ਕਰਨਗੇ ਨਾ, ਕਦੀ ਆਹ ਲਿਆ ਤੇ ਕਦੀ ਉਹ ਲਿਆ, ਫਿਰ ਨਾ ਮੁੜ ਕੇ ਰੋਂਦੇ ਫਿਰਿਓ।
ਨਹੀਂ, ਉਹ ਤੇ ਮੇਰੀ ਧੀ ਦਾ ਘਰ ਵਾ, ਜੇ ਮੈਂ ਦੇ ਵੀ ਦਊਂ ਤਾਂ ਕੋਈ ਹਰਜ ਨਹੀਂਗਾ। ਤੂੰ ਆਪਣੀ ਸੁਣਾ, ਜਿਹੜਾ ਸੈੱਟ ਚੁੱਕ ਕੇ ਉੱਥੇ ਫੜਾਈ ਆ, ਉਹ ਕਿੱਧਰ ਆ?
ਸੈੱਟ ਮੰਮੀ ਚੰਗਾ ਭਲਾ ਤੁਹਾਡੇ ਕੋਲ ਆ ਗਿਆ ਵਾ। ਇਹ ਹੇਰਾ ਫੇਰੀਆਂ ਤੁਸੀਂ ਕੀਤੀਆਂ ਵਾ, ਮੈਂ ਨਹੀਂ ਕੀਤੀਆਂ।
ਕਿਹੜਾ ਸੈੱਟ ਆ ਗਿਆ? ਮੈਂ ਨਹੀਂ ਕੀਤੀਆਂ ਹੇਰਾ ਫੇਰੀਆਂ। ਉਹ ਤੇਰੀ ਮਾਂ ਦੇ ਗਿੱਚੀਆਂ ਫੜੂੰਗੀ ਨਾ ਵੀ ਦੱਸ ਕਿੱਥੇ ਆ ਸੈੱਟ, ਫੇਰ ਪਤਾ ਲੱਗਣਾ। ਤੇਰੀ ਸੱਚਾਈ ਵੇਖੀ ਸਾਹਮਣੇ ਕਿੱਦਾਂ ਲਿਆਉਂਦੀ ਮੈਂ, ਜਿਹੜੀ ਤੂੰ ਚਾਤਰ ਬਣੀ ਆ।
ਲਿਆ ਕੇ ਉਥੋਂ ਸੈੱਟ ਚੰਗਾ ਭਲਾ ਤੁਹਾਡੇ ਮੈਂ ਹੱਥ ਤੇ ਧਰਤਾ ਵਾ, ਹੋਰ ਸੈੱਟ ਕਿੱਦਾਂ ਚਾਹੀਦਾ ਸੀ?
ਤੂੰ ਹਾਂ ਚਲਾਕੀਆਂ ਨਾ ਨਾ ਹੀ ਕਰ ਤੇ ਚੰਗੀ ਗੱਲ ਆ, ਚੁੱਪ ਹੀ ਕੀਤੀ ਰਹਿ। ਮੈਂ ਜਾਣਦੀ ਆ ਵੀ ਕਿੰਨੀ ਕੁ ਤੇਰੀ ਭਰਜਾਈਆਂ ਨਾਲ ਬਣਦੀ ਆ।
ਉਹ ਮੰਮੀ ਚੰਗਾ, ਮੇਰੇ ਨਾਲ ਬਹਿਸ ਬਸਾਈ ਨਾ ਕਰਿਆ ਕਰੋ, ਜਿਹੜੀ ਗੱਲ ਵਾ ਉਹ ਕਰਿਆ ਕਰੋ।
ਜਦੋਂ ਸੱਚੀ ਗੱਲ ਤਾਂ ਆਉਂਦੀ ਆ ਫੇਰ ਤੜਫਣ ਡੈ ਪੈਂਦੀ ਆ। ਬਹਿਸ ਬਸਾਈ ਨਾ ਕਰੋ।
ਤੜਫਣ ਡੈ ਪੈਣੀ ਇੱਥੇ।
ਜੇ ਚੱਜ ਦੀ ਹੋਵੇ ਨਾ ਤੇ ਭਰਾ ਭਰਜਾਈ ਮਗਰ ਆਉਣ। ਜਦੋਂ ਆਹ ਕਰਤੂਤਾਂ ਉੱਥੇ ਜਾ ਕੇ ਕਰਦੀ ਤਾਂ ਉਹਨਾਂ ਕਿੱਥੋਂ ਤੇਰੇ ਮਗਰ ਆਉਣਾ?
ਏਦਾਂ ਕਰੋ, ਆ ਕੁੜੀ ਨੂੰ ਕੱਢੋ ਇੱਥੋਂ, ਜਿਹੜਾ ਕੰਮ ਕਰਨ ਵਾਲਾ ਵਾ।
ਨਹੀਂ, ਤੂੰ ਕੌਣ ਹੁੰਦੀ ਆ ਕੁੜੀ ਨੂੰ ਕੱਢਣ ਵਾਲੀ?
ਆਹੋ।
ਕੁੜੀ ਨੇ ਇੱਥੇ ਰਹਿਣਾ ਹੀ। ਜੋ ਤੇਰੇ ਕੋਲ ਹੁੰਦਾ ਕਰ ਲੈ, ਤੂੰ ਜਾ ਉੱਥੇ ਪੇਕੇ ਆਪਣੇ।
ਰਹਿਣਾ ਇੱਥੇ। ਪਹਿਲਾਂ ਵੀ ਇਹਦਾ ਇਹੋ ਕੰਮ ਹੀ, ਹੁਣ ਜੇ ਵਿਆਹੀ ਗਈ ਤਾਂ ਵੀ ਇਹਦਾ ਇਹੋ ਕੰਮ ਵਾ। ਹੁਣ ਤੇ ਹਟ ਜੇ।
ਉਹਨੇ ਤੈਨੂੰ ਕੀ ਨਹੀਂ, ਉਹਨੇ ਕੀ ਕਿਹਾ ਤੈਨੂੰ?
ਸਾਰਾ ਕੁਝ ਫਸਾ ਦੀ ਉਹਦੇ ਆ।
ਫਸਾਦ ਤੇ ਤੇਰੇ ਆ।
ਮੇਰੇ ਆ ਇੱਥੇ, ਮੇਰੇ ਕੋਈ ਪਵਾੜੇ ਨਹੀਂ ਆ, ਠੀਕ ਵਾ ਨਾ? ਜੋ ਕੁਛ ਕਰਾਉਂਦੀ ਆ ਨਾ, ਆ ਕੁੜੀ ਕਰਾਉਂਦੀ ਆ। ਇਹ ਜਦੋਂ ਕੁਵਾਰੀ ਸੀ ਉਦੋਂ ਵੀ ਇਹਦੇ ਇਹੋ ਕੰਮ ਸੀ, ਜੇ ਵਿਆਹੀ ਗਈ ਆ ਤਾਂ ਨਹੀਂ ਸਾਨੂੰ ਜੀਣ ਦੇਣ ਦੀ।
ਖਬਰਦਾਰ ਜੇ ਉਹਦੇ ਬਾਰੇ ਇੱਕ ਵੀ ਲਫ਼ਜ਼ ਬੋਲਿਆ ਤੇ ਮੈਂ ਜ਼ੁਬਾਨ ਖਿੱਚ ਲੈਣੀ ਓ। ਘੜੀ ਘੜੀ ਕੁੜੀ ਨੂੰ ਕਹਿਣ ਡਈ ਆ।
ਤੇ ਮੰਮੀ ਹੋਰ ਦੱਸ ਮੈਂ ਕੀ ਕਰਾਂ? ਜੇ ਕੰਮ ਕਰਨਾ ਕੋਈ, ਕਿਸੇ ਕੰਮ ਨੂੰ ਨਹੀਂ ਹੱਥ ਲਾਉਂਦੀ। ਕੀ ਗੱਲ ਉਹ ਸਹੁਰੇ ਤੋਂ ਆਏ ਕੁੜੀਆਂ ਕੰਮ ਨਹੀਂ ਕਰਦੀਆਂ?
ਕਿਉਂ ਕੰਮ ਨੂੰ ਹੱਥ ਲਾਵੇ? ਉਹਨੇ ਕੰਮ ਨੀਗਾ ਕਰਨਾ।
ਕੰਮ ਨਹੀਂ ਕਰਦੀਆਂ।
ਤੂੰ ਕੰਮ ਕਰਨ ਨੂੰ ਆਈ ਆ, ਨਾਲੇ ਕਿੰਨਾ ਕੁ ਕੰਮ ਆ, ਕਿੰਨੀਆਂ ਕੁ ਤੌਣਾਂ ਤੋੜਨ ਡਏ ਅਸੀਂ ਵੀ ਥੱਕ ਜਾਨੀ ਤੂੰ।
ਤੇ ਫਿਰ ਏਦਾਂ ਆ ਕੇ ਮੇਰੇ ਨਾਲ ਲੜਿਆ ਨਾ ਕਰੋ, ਜਿਹੜੀ ਗੱਲ ਹੁੰਦੀ ਉਹਨਾਂ ਕਰਿਆ ਕਰੋ।
ਲੜਿਆ ਕਿਉਂ ਨਾ ਕਰੋ? ਜਿਹੜੀ ਸੱਚੀ ਗੱਲ ਮੈਂ ਕਰਨੀ ਆ।
ਕਰਨੀ ਆ ਤੁਸੀਂ।
ਨਾਲੇ ਨਾ ਲਵਲੀ ਨੂੰ ਦੱਸਦੀ ਆ ਨਾ ਵੀ ਜ਼ਬਾਨ ਇਹਦੀ ਜ਼ਿਆਦਾ ਖੁੱਲਦੀ ਜਾਣ ਡਈ, ਇਹਨੂੰ ਲਗਾਮ ਪਾ ਲਾ।
ਦੱਸ ਦੋ ਤੁਸੀਂ ਜਿਹੜੀ ਦੱਸਣੀ ਗੱਲ, ਤੁਸੀਂ ਦੱਸ ਲਓ, ਫਿਰ ਹੀ ਪਤਾ ਲੱਗ ਜੂ ਕੀ ਕਰ ਲੈਨੇ ਭਲਾ।
ਤੂੰ ਏਦਾਂ ਨਹੀਂ ਹਟਣਾ ਮੇਰਾ ਤਾਂ ਮੂੰਹ।
ਮੰਮੀ, ਹੱਦ ਹੋਈ ਹੈ ਤੁਹਾਡੇ ਵਾਲੀ। ਜਦੋਂ ਵੀ ਕੋਈ ਗੱਲ ਹੁੰਦੀ ਤੁਸੀਂ ਹੱਥ ਚੁੱਕਣ ਲੱਗ ਪੈਂਦੇ ਆ। ਮੈਂ ਨਿਆਣੀ ਆ ਕੋਈ? ਤੁਹਾਡੀ ਨੂੰਹ ਵਾਂ, ਥੋੜੀ ਬਹੁਤੀ ਸ਼ਰਮ ਕਰਿਆ ਕਰੋ।
ਜਦੋਂ ਕੋਈ ਗੱਲਬਾਤ ਹੁੰਦੀ ਤੁਸੀਂ ਚਪੇੜਾਂ ਮਾਰਨ ਲੱਗ ਪੈਂਦੇ ਆ। ਔੜੀ ਆਈ ਉਹਦੇ ਮਾਰੋ ਹਾਂ, ਫੇਰ ਤੁਹਾਨੂੰ ਦੁੱਖ ਲੱਗੇ। ਬਗਾਨੀਆਂ ਦੇ ਤਾਂ ਬੜੀਆਂ ਵੱਜਦੀਆਂ ਵਾ, ਆਪਣੀ ਦੇ ਮਾਰੋ ਹਾਂ, ਫੇਰ ਤੁਹਾਨੂੰ ਪੀੜ ਹੋਵੇ ਵੀ ਹਾਂ ਵੀ ਵੱਜੀ ਆ।
ਇਹ ਚਪੇੜ ਤੈਨੂੰ ਬੜੀ ਚੁਭੀ ਆ, ਜ਼ੁਬਾਨ ਕਿਦਾਂ ਲੜਾਉਣ ਡਈ ਆ, ਹਟਣ ਨਹੀਂ ਡਈ ਜ਼ੁਬਾਨ ਚਲਾਉਣੋਂ। ਜਾ ਰਹਿਣ ਦੇ, ਸਬਜ਼ੀ ਮੈਂ ਆਪੇ ਬਣਾ ਲੂੰਗੀ, ਜਾ ਕੇ ਆਪਣਾ ਕੰਮ ਕਰ। ਆਹ ਸਬਜ਼ੀ ਖਾ ਕੇ ਨਾ ਤੇ ਬੜੇ ਹੀ ਭਲਵਾਨ ਹੋ ਜਾਣਾ, ਦਫਾ ਹੋ ਜਾ ਕੇ।
ਨੀ ਜਿਹੜੀ ਚਪੇੜ ਮਾਰੀ ਹੈ ਨਾ, ਕੰਮ ਚੰਗਾ ਤਾਂ ਨਹੀਂ ਕੀਤਾ। ਅੱਗੇ ਇਹਨਾਂ ਵਜ੍ਹਾ ਕਰਕੇ ਤੁਸੀਂ ਇੱਥੇ ਤੱਕ ਪਹੁੰਚੀਆਂ ਵਾ। ਇਹਨੇ ਕੁੜੀ ਨੇ ਮੈਨੂੰ ਜਾਪਦਾ ਵਾ ਹੋਰ ਅੱਗੇ ਪਤਾ ਨੀ ਕੀ ਕਰਾਉਣਾ ਵਾ। ਕੋਈ ਗੱਲ ਨਹੀਂ ਆ, ਇਹ ਬਦਲਾ ਤਾਂ ਲਿਆ ਹੀ ਜਾਊਗਾ, ਏਦਾਂ ਤੇ ਮੈਂ ਵੀ ਨਹੀਂ ਰਹਿਣ ਵਾਲੀ। ਐਡੀ ਕਿਤੇ ਤੇਜ਼ ਵਾ ਨਾ, ਜਿੱਦਾਂ ਮਾਂ ਕਹਿੰਦੀ ਹੈ ਨਾ ਉਦਾਂ ਹੀ ਮਗਰ ਲੱਗ ਜਾਂਦੀ ਆ। ਉਹੋ ਜਿਹੀ ਇਹ ਮਗਰ ਲੱਗਣ ਵਾਲੀ ਜਿਹੜੀ ਝੱਟ ਆ ਗਈ ਤਾਂ ਅਗੇ ਡੈਪੀ ਮੇਰੇ ਚਪੇੜਾਂ ਮਾਰਨ। ਕੋਈ ਗੱਲ ਨਹੀਂ ਆ, ਹੁਣ ਤਾਂ ਨਾ ਇਹ ਬਦਲਾ ਲੈ ਕੇ ਛੱਡੂੰਗੀ, ਏਦਾਂ ਨਹੀਂ ਮੈਂ ਹਟਦੀ।
ਵੱਜੀ ਆ ਨਾ ਹੁਣ ਮੂੰਹ ਫੜ ਕੇ ਤੇ ਬੈਠੀ ਰਹਿ ਇੱਥੇ, ਤੇਰੀ ਰੋਟੀ ਦੀ ਸਾਨੂੰ ਕੋਈ ਲੋੜ ਨਹੀਂਗੀ।
ਮੰਮੀ, ਕੀ ਗੱਲ ਹੋਈ ਆ? ਬੜਾ ਰੌਲਾ ਪੈਣ ਡਿਆ ਬਾਹਰ।
ਗੱਲ ਕੀ ਹੋਣੀ ਆ? ਲੱਗੀ ਸੀ ਸਬਜ਼ੀ ਨੂੰ ਤੜਕਾ ਲਾਉਣ, ਦਾਲ ਬਣਾਈ ਆ ਖਰੇ। ਤੇ ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਵੀ ਸੰਦੀਪ ਜੇ ਕੱਪੜੇ ਵਿਖਾਲਦੀ ਤੇ ਤੂੰ ਵੇਖ ਲੈਂਦੀ, ਤੇ ਗਾੜੀ ਇਹਨੇ ਮੈਨੂੰ ਸੌ ਸੌ ਗੱਲ ਕੀਤੀ, ਕਦੀ ਆਂਦੀ ਉਹਨੂੰ ਹਿੱਸਾ ਦੇ ਦੇ, ਕਦੀ ਕੁਛ ਕਦੀ ਕੁਛ।
ਅੱਛਾ। ਮੰਮੀ, ਤੁਸੀਂ ਕਾਹਤੋਂ ਕਹਿਣਾ ਸੀ ਕੁਝ ਉਹਨੂੰ? ਤੁਹਾਨੂੰ ਪਤਾ ਤੇ ਹੈਗਾ ਵਾ, ਉਹ ਤੇ ਸਿਰ ਦੇ ਵਾਲਾਂ ਨੂੰ ਪੈਂਦੀ ਆ।
ਮੇਰੀ ਗੱਲ ਸੁਣ ਸੰਦੀਪ, ਅੱਗੇ ਮੈਂ ਇਹਦੀਆਂ ਸੁਣ ਲੈਨੀ ਹਾਂ, ਮੇਰੇ ਕੋਲ ਹੁਣ ਨਹੀਂ ਸੁਣੀਆਂ ਜਾਂਦੀਆਂ। ਅੱਗੇ ਹਾਂ ਤੂੰ ਕੁਵਾਰੀ, ਕੋਈ ਗੱਲ ਨਹੀਂ, ਹੁਣ 4 ਦਿਨ ਆਈ ਆ ਤੇ ਲਾ ਕੇ ਤੇਰੇ ਨਾਲ ਖਾ ਨਹੀਂ ਸਕਦੀ। ਮੈਂ ਤਾਂ ਵੱਟ ਕੇ ਚਪੇੜ ਮਾਰੀ ਇਹਦੇ ਮੂੰਹ ਦੇ ਉੱਤੇ।
ਮੰਮੀ, ਆਹ ਕੰਮ ਨਹੀਂ ਕਰਨਾ ਤੁਸੀਂ, ਉਹ ਤੇ ਅੱਗੇ ਲੜਾਈ ਨੂੰ ਆਵਾਜ਼ਾਂ ਮਾਰਦੀ ਆ।
ਤੇ ਕੋਈ ਗੱਲ ਨਹੀਂ, ਮੈਨੂੰ ਇਹਦਾ ਡਰ ਨਹੀਂ ਪਿਆ, ਅਜੇ ਤਾਂ ਸਭ ਕੁਝ ਸਾਡੇ ਹੱਥ 'ਚ ਵਾ ਤੇ ਆਹ ਕਰਤੂਤਾਂ ਕਰਨ ਡਈ ਆ। ਜੇ ਭਰ ਕੇ ਮੰਨ ਲੈ ਇਹਨਾਂ ਕੋ ਚਲ ਗਿਆ, ਫੇਰ ਸਾਨੂੰ ਪੁੱਛਣਗੇ।
ਮੰਮੀ, ਉਹਨੇ ਗੱਲ ਵਧਾ ਲੈਣੀ ਆ, ਉਹਨੇ ਕਹਿਣਾ ਮੰਮੀ ਨੇ ਚਪੇੜ ਮਾਰੀ ਆ, ਉਹ ਵੀ ਸੰਦੀਪ ਦੀ ਵਜ੍ਹਾ ਕਰਕੇ, ਉਲਟ ਗੱਲ ਮੇਰੇ ਤੇ ਆ ਜਾਣੀ ਆ।
ਨਹੀਂ, ਜਿਹੜੀ ਇਹਨੇ ਨਾ ਦਰਖਾਸਤ ਸਰਕਾਰੀ ਦਰਬਾਰੇ ਦੇਣੀ ਦੇ ਲੈ ਜਾ ਕੇ, ਮੈਨੂੰ ਕਿਸੇ ਦਾ ਡਰ ਨਹੀਂਗਾ ਹੈਗਾ। ਜਾਣਾ ਤੇ ਪੇਕਿਆਂ ਤੱਕ ਵਾ ਨਾ, ਤੇ ਪਿੱਛੇ ਇਹਦੇ ਤਾਂ ਕੋਈ ਆਉਂਦਾ ਨਹੀਂ। ਤੇਰੇ ਵਿਆਹ ਨੂੰ ਨਾ ਮਹੀਨਾ ਹੋ ਚੱਲਿਆ ਵਾ, ਅਜੇ ਤੱਕ ਕੋਈ ਵੜਿਆ ਨਹੀਂਗਾ, ਆਇਆ ਨਹੀਂਗਾ ਵੀ ਹੈਗੇ ਜੇ ਕਿ ਨਹੀਂ। ਕਰਤੂਤ ਤੇ ਇੰਨੀ ਕਹਿੰਦੇ ਤੇ ਪੇਕਿਆਂ ਨੂੰ।
ਮੰਮੀ, ਨਹੀਂ ਮਿਲਦੇ ਤੇ ਨਾ ਮਿਲਣ, ਸਾਨੂੰ ਕੀ ਆ, ਪਰ ਨਾ ਤੁਸੀਂ ਆਹ ਗਲਤੀ ਕੀਤੀ ਆ।
ਮੈਂ ਕੋਈ ਗਲਤੀ ਨਹੀਂ ਕੀਤੀ, ਜੋ ਮੈਂ ਕੰਮ ਕੀਤਾ ਨਾ ਮੈਂ ਚੰਗਾ ਹੀ ਕੀਤਾ ਵਾ।
ਮੰਮੀ, ਜਿੱਦਾਂ ਦੀ ਮੈਂ ਹੀ ਨਾ ਉਦਾਂ ਦੀ ਉਹ ਆ, ਜੇ ਉਹ ਨਹੀਂ ਚੰਗੀ ਤੇ ਤੁਸੀਂ ਵੀ ਮਾੜੇ ਬਣ ਜਾਣਾ ਵਾ।
ਕੋਈ ਗੱਲ ਨਹੀਂ ਸੰਦੀਪ, ਜੋ ਇਹ ਕਰਦੀ ਆ ਨਾ ਬਹੁਤ ਵਧੀਆ ਕਰਨ ਡਈ ਆ, ਇਹਨੂੰ ਕਿਤੇ ਭੋਰਾ ਅਕਲ ਨਹੀਂ ਆ। ਜੇ ਮੁੰਡਾ ਰੋਟੀ ਪਾਣੀ ਮੰਗਦਾ ਤਾਂ ਉਹਦੇ ਨਾਲ ਲੜਦਾ ਪੈਂਦੀ ਆ, ਹੱਦ ਹੋ ਗਈ ਇਹਦੇ ਵਾਲੀ।
ਉਹਨੂੰ ਮੰਮੀ ਹੋਰ ਬਹਾਨਾ ਮਿਲ ਜਾਣਾ ਵਾ। ਮੰਮੀ, ਉਹਨੇ ਲਵਲੀ ਭਾਜੀ ਨੂੰ ਦੱਸ ਦੇਣਾ ਵਾ ਤੇ ਲਵਲੀ ਭਾਜੀ ਨੇ ਫੇਰ ਤੁਹਾਡੇ ਨਾਲ ਬੋਲਣਾ ਵਾ, ਗੱਲ ਵਧਣੀ ਆ, ਘਟਣੀ ਨਹੀਂ ਹੈਗੀ, ਤੇ ਇਦਾਂ ਦੇ ਕੰਮ ਨਾ ਕਰਿਆ ਕਰੋ ਤੁਸੀਂ।
ਸੰਦੀਪ, ਜਦੋਂ ਦਾ ਤੇਰਾ ਵਿਆਹ ਰੱਖਿਆ ਵਾ, ਇਹ ਨੋਕਾ ਟੋਕੀ ਕਰਨੋਂ ਹਟਦੀ ਨਹੀਂ। ਆਹ ਕਿਉਂ ਲੈਤਾ, ਆਹ ਕਿਉਂ ਬਣਾਤਾ। ਮੈਨੂੰ ਇਹ ਨੋਕਾ ਟੋਕੀ ਪਸੰਦ ਨੀ ਗੀ। ਸਭ ਕੁਝ ਇਹਨੂੰ ਵੀ ਬਣਾ ਕੇ ਦਿੱਤਾ, ਉਦੋਂ ਤਾਂ ਤੜਫੀ ਨਾ ਇਹ। ਜੇ ਮੈਂ ਸੋਨੇ ਦੀ ਗੱਲ ਕੀਤੀ ਵੀ ਸੈੱਟ ਤੇਰੇ ਪੇਕਿਆਂ ਨੇ ਰੱਖ ਲਿਆ, ਗਾੜੀਆਂ ਆਂਦੀ ਲੁਕਾਇਆ ਤੁਸੀਂ ਆ। ਮੈਂ ਕਿਹਾ ਫਿਕਰ ਨਾ ਕਰ, ਤੇਰੀ ਮਾਂ ਦੀ ਧੌਣੋਂ ਵੇਖੀ ਮੈਂ ਕਿੱਦਾਂ ਫੜਦੀ ਆ, ਤੇਰੇ ਹੱਡਾਂ 'ਚੋਂ ਸੈੱਟ ਕਢਾਉਣਾ, ਜਿੱਦਾਂ ਮਰਜ਼ੀ ਮੈਨੂੰ ਲਿਆ ਕੇ ਦੇ। 1.5 ਲੱਖ ਨੂੰ ਤੋਲਾ ਹੋਇਆ ਤੇ ਤੂੰ ਪ੍ਰਧਾਨ ਬਣੀ ਆ। ਤੇਰਾ ਇਰਾਦਾ ਹੋਣਾ ਮਾਤਾ ਦੀਆਂ ਅੱਖਾਂ 'ਚ ਘੱਟਾ ਪਾਤਾ ਮੈਂ ਤੇ ਚੁੱਪ ਹੀ ਕਰ ਗਈ ਆ। ਮੈਂ ਚੁੱਪ ਨਹੀਂ, ਮੈਂ ਵੇਖਣ ਡਈ ਆ ਵੀ ਸੰਦੀਪ ਦਾ ਵਿਆਹ ਹੋ ਹੀ ਜਾਵੇ, ਫੇਰ ਹੀ ਮੁੱਦਾ ਚੁੱਕੂੰਗੀ।
ਮੰਮੀ, ਗਰਮ ਨਾ ਹੋਵੋ ਤੁਸੀਂ, ਠੰਡੇ ਹੋ ਜਾਓ।
ਚੱਲ ਮੈਂ ਤੜਕਾ ਲਾਵਾਂ ਤੇ ਰੋਟੀ ਬੁਰਕੀ ਖਾਓ ਤੁਸੀਂ।
ਕੋਈ ਗੱਲ ਨਹੀਂ, ਤੜਕਾ ਮੈਂ ਲਾ ਦਿੰਨੀ ਆ।
ਨਹੀਂ ਨਹੀਂ, ਤੂੰ ਬਹਿ, ਮੈਂ ਲਾਉਂਦੀ ਆ।
ਮੈਨੂੰ ਤੇ ਇੱਕ ਭਾਬੀ ਦੀ ਸਮਝ ਨਹੀਂ ਆਉਂਦੀ, ਇਹਨੇ ਪਤਾ ਨਹੀਂ ਕੀ ਕਰਨਾ ਵਾ। ਜਦੋਂ ਵੇਖੋ ਉਦੋਂ ਲੜਾਈ। ਮੈਂ ਜਿੱਦਣ ਦੀ ਆਈ ਆ ਨਾ, ਕਿਤੇ ਇੱਕ ਦਿਨ ਨਹੀਂ ਖੁਸ਼ ਹੋਏ ਕਿ ਚੱਲ ਸੰਦੀਪ ਆਈ ਆ 4 ਦਿਨ ਮੈਂ ਹੱਸਾਂ ਖੇਡਾਂ ਉਹਦੇ ਨਾਲ, ਇਹਨੇ ਕਿਹੜਾ ਬਾਰ-ਬਾਰ ਆਉਣਾ ਵਾ। ਮੇਰਾ ਤੇ ਜੀ ਕਰਦਾ ਵਾ ਨਾ ਚੱਲ ਜਾਂ ਛੇਤੀ ਇੱਥੋਂ। ਇਹਨਾਂ ਦੇ ਘਰ ਨਾ ਕਪੱਤ ਮੁੱਕਣਾ ਹੀ ਨਹੀਂ ਆ, ਨਾ ਮੇਰਾ ਲੱਗ ਜਾਣਾ ਵਾ ਕਿ ਸੰਦੀਪ ਦੀ ਵਜ੍ਹਾ ਕਰਕੇ ਹੋਣ ਡਿਆ ਸਭ ਕੁਝ।
ਆਹ ਤੇ ਬਣ ਗਈ ਆ, ਨਾਲੇ ਘੁੱਟ ਆਪ ਪੀਵਾਂ ਤੇ ਨਾਲੇ ਮੈਂ ਸੰਦੀਪ ਨੂੰ ਦਵਾਂ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਜਿੱਦਾਂ ਦੀਆਂ ਇਹ ਗੱਲਾਂ ਕਰਨ ਡਈ ਆ, ਜੇ ਕੁੜੀ ਸੁਣੂਗੀ ਤੇ ਕੀ ਸੋਚੂਗੀ ਵੀ ਇਹ ਕੁਝ ਕਰਨ ਡਈ ਮੇਰੇ ਨਾਲ। ਮੈਂ ਨਹੀਂ ਆ ਭਰਜਾਈਆਂ ਵਾਲਾ ਤੇ ਇਹਦਾ ਇੱਕ ਕੰਮ ਵੀ ਨਹੀਂ ਹੈਗਾ। ਕਿਤੇ ਲੋਕਾਂ ਦੀਆਂ ਭਰਜਾਈਆਂ ਭੈਣਾਂ ਵਾਂਗੂ ਰਹਿੰਦੀਆਂ, ਕਿਤੇ ਸੌ ਚਾਰ ਰੀਝਾਂ ਪੂਰੀਆਂ ਕਰਦੀਆਂ ਵੀ ਮੇਰੀ ਨਨਾਣ ਆਈ ਆ, ਚੱਲ ਸੰਦੀਪ ਆਪਾਂ ਸ਼ਹਿਰ ਨੂੰ ਚੱਲੀਏ, ਚੱਲ ਸੰਦੀਪ ਆਪਾਂ ਆਹ ਕੰਮ ਕਰ ਲਈਏ। ਨਾ, ਇਹਨੂੰ ਤੇ ਕਪੱਤ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੈਗਾ। ਪਤਾ ਨਹੀਂ ਉੱਥੇ ਭਰਜਾਈਆਂ ਨਾਲ ਕਿੱਦਾਂ ਇਹਨੇ ਕੱਟੀ ਆ। ਉਹਨਾਂ ਨੇ ਵੀ ਤੋਰ ਕੇ ਸ਼ੁਕਰ ਕੀਤਾ ਹੋਣਾ, ਗੁਰਦੁਆਰੇ ਮੱਥਾ ਟੇਕ ਕੇ ਆਈਆਂ ਹੋਣੀਆਂ ਤੇ ਸਾਡੇ ਗਲੋਂ ਲੱਥੀ ਆ, ਤਾਂ ਕਰਕੇ ਤੇ ਇਹਦੇ ਮਗਰ ਕੋਈ ਵੜਦਾ ਨਹੀਂਗਾ। ਉਦੋਂ ਮੈਂ ਸੱਦੇ ਸੀ ਤੇ ਫੇਰ ਆਏ ਸੀ। ਹੁਣ ਵੇਖ ਲਾ ਕਿਸੇ ਨੇ ਕੀਤਾ ਇਹਨੂੰ ਫੋਨ? ਮੇਰਾ ਇਰਾਦਾ ਇਹਦੇ ਭਰਾ ਭਰਜਾਈ ਨੂੰ ਇੱਕ ਵਾਰ ਫੋਨ ਕਰਕੇ ਸੱਦਾਂ ਤੇ ਉਹਨੂੰ ਦੱਸਾਂ ਇਹਦੀਆਂ ਕਰਤੂਤਾਂ ਵੀ ਆਹ ਕਰਤੂਤਾਂ ਕਰਦੀ ਜੇ, ਭਲਕੇ ਨਾ ਕਿਹੋ ਵੀ ਸੱਸ ਦੇ ਵਿੱਚ ਕਸੂਰ ਵਾ ਜਾਂ ਸਹੁਰੇ 'ਚ ਕਸੂਰ ਵਾ। ਧੀ ਆਪਣੀ ਨੂੰ ਸਮਝਾ ਲਓ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਚੁੱਕੋ ਇਹਦਾ ਜੁੱਲੀ ਬਿਸਤਰਾ ਤੇ ਲੈ ਜਾਓ ਇਹਨੂੰ ਨਾਲ, ਇਹਦਾ ਮੈਂ ਅਚਾਰ ਨਹੀਂ ਪਾਉਣਾ ਇੱਥੇ।
ਹਰਪਿੰਦਰ, ਚਾਹ ਲਿਆ ਹਾਂ ਯਾਰ ਘੁੱਟ ਬਣਾ ਕੇ, ਸਵੇਰ ਦੇ ਗਏ ਆ, ਸਿਰ ਪੀੜ ਹੋਣ ਡਈ ਆ।
ਪੀ ਲਓ ਮੰਮੀ ਆਪਣੀ ਕੋ, ਮੇਰੇ ਕੋਲ ਨਹੀਂ ਬਣਦੀ ਹੈਗੀ।
ਉਹ ਤੂੰ ਕੱਲ ਹੀ ਮੂੰਹ ਸੁੱਟ ਕੇ ਬੈਠੀ ਆ, ਤੂੰ ਕਿਉਂ ਨਹੀਂ ਬਣਾਉਣੀ ਚਾਹ?
ਮੂੰਹ ਕਾਲੀ ਸੁੱਟਣਾ ਵਾ?
ਹਾਂ।
ਮੰਮੀ ਨਾ ਕੰਮ ਨੀ ਗੇ ਚੰਗੇ ਕਰਦੇ ਹੈਗੇ। ਪਤਾ ਨਾ ਮੰਮੀ ਨੇ ਅੱਜ ਕੀ ਕੀਤਾ ਵਾ?
ਕੀ ਕੀਤਾ?
ਮੈਂ ਚੰਗੀ ਭਲੀ ਸਬਜ਼ੀ ਲੱਗੀ ਸੀ ਬਣਾਉਣ ਤੇ ਮੇਥੀ ਤੋੜਨ ਦੀ ਸੀ ਤੇ ਆ ਗਏ ਮੇਰੇ ਲਾਗੇ, ਆ ਕੇ ਤੇ ਇੰਨੀਆਂ ਗੱਲਾਂ ਕੀਤੀਆਂ ਨਾ ਵੱਧ ਘੱਟ, ਅਹੇ ਤੂੰ ਕੁੜੀ ਨੂੰ ਇਦਾਂ ਕਿਹਾ ਵਾ, ਉਦਾਂ ਕਿਹਾ ਵਾ। ਮੈਂ ਕਿਹਾ ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਹੈਗੀ ਉਹਨੂੰ, ਤੇ ਉਹ ਝੂਠੀਆਂ ਸੱਚੀਆਂ ਬਣਾ ਕੇ ਦੱਸਦੀ ਰਹਿੰਦੀ ਆ। ਚਲੋ ਮੈਂ ਵੀ ਗੜੀਆਂ ਜਵਾਬ ਦਿੱਤਾ ਵੀ ਮੈਂ ਨਹੀਂ ਮੰਮੀ ਇਦਾਂ ਦੀ ਕੋਈ ਵੀ ਗੱਲ ਕੀਤੀ, ਕੀ ਗੱਲਬਾਤ ਹੋਈ ਆ? ਮੁੜ ਕੇ ਪੇਕਿਆਂ ਤੱਕ ਪਹੁੰਚ ਗਏ, ਇਹ ਤੇਰੀ ਮੰਮੀ ਨਾਲ ਵੀ ਗੱਲ ਕਰਨੀ ਹੈ ਜਿੱਦਣ ਇੱਥੇ ਆਈ, ਉਹਨੂੰ ਵੀ ਸਾਰਾ ਕੁਝ ਪੁੱਛਣਾ ਵਾ ਮੈਂ। ਤੇ ਮੈਂ ਕਿਹਾ ਚਲੋ ਜਦੋਂ ਮੌਕਾ ਆਊਗਾ ਉਹਨੂੰ ਪੁੱਛ ਲਿਓ ਕੀ ਗੱਲਬਾਤ ਤੇ ਕੀ ਨਹੀਂ। ਤੇ ਏਦਾਂ ਕਰਦਿਆਂ ਕਰਦਿਆਂ ਮੁੜ ਕੇ ਮੇਰੇ ਚਪੇੜ ਮਾਰ ਦਿੱਤੀ ਆ। ਦੱਸੋ ਇਹ ਕੰਮ ਚੰਗੇ ਆ ਉਹਨਾਂ ਵਾਸਤੇ?
ਜਦੋਂ ਕੋਈ ਮਾੜੀ ਚੰਗੀ ਗੱਲ ਹੁੰਦੀ ਆ, ਫੜ ਕੇ ਮੇਰੇ ਚਪੇੜਾਂ ਮਾਰਨ ਡੈ ਪੈਂਦੇ ਆ। ਨਾਲੇ ਮੈਂ ਕੰਮ ਕਰਾਂ ਇਹਨਾਂ ਦਾ ਤੇ ਨਾਲੇ ਇਹਨਾਂ ਕੋਲ ਮੈਂ ਜੁੱਤੀਆਂ ਖਾਵਾਂ। ਇਹ ਕਿਹੜੀ ਕਿਤਾਬ ਵਿੱਚ ਲਿਖਿਆ ਭਲਾ? ਆਪਣੀ ਧੀ ਨੂੰ ਮਾਰਨ ਹਾਂ, ਪਤਾ ਲੱਗੇ ਇਹਨਾਂ ਨੂੰ ਕਿੱਦਾਂ ਵੱਜਦੀਆਂ ਵਾ। ਉਹ ਤੇ ਇਹਨਾਂ ਦੀ ਧੀ ਹੋਈ ਨਾ, ਮੈਂ ਤਾਂ ਫਿਰ ਬੇਗਾਨੀ ਆ ਨਾ ਤਾਂ ਕਰਕੇ।
ਮੇਰੀ ਗੱਲ ਸੁਣ, ਮਾਤਾ ਦਾ ਕਸੂਰ ਕੱਢੀ ਜਾਨੀ ਆ, ਤੂੰ ਵੀ ਕੋਈ ਨਾ ਕੋਈ ਗੱਲ ਕੀਤੀ ਹੋਊਗੀ ਤੇ ਤਾਂ ਹੀ ਉਹਨੇ ਚਪੇੜ ਮਾਰੀ ਆ। ਕਿਤੇ ਉਹ ਗੱਲ ਦਾ ਪਤਾ ਤਾਂ ਨਹੀਂ ਲੱਗ ਗਿਆ ਉਹਨੂੰ ਤੇ ਕੁੜੀ ਮਾੜੇ ਘਰ ਚਲ ਗਈ ਆ।
ਤੁਸੀਂ ਵੀ ਨਾ ਮੇਰਾ ਹੀ ਕਸੂਰ ਕੱਢਿਆ ਕਰੋ। ਤੁਸੀਂ ਉਹਨਾਂ ਨੂੰ ਤਾਂ ਕੁਝ ਨਹੀਂ ਕਹਿਣਾ ਹੈਗਾ। ਨਹੀਂ ਜੇ ਕੱਪੜੇ ਲੈਣ ਗਈਆਂ ਮਾਵਾਂ ਧੀਆਂ, ਮੈਨੂੰ ਦੱਸਦੀਆਂ ਇੱਕ ਵਾਰ। ਦੱਸਣ ਦਾ ਫਰਜ਼ ਵੀ ਨਹੀਂ ਸਮਝਦੀਆਂ ਵੀ ਕਿਸੇ ਨੂੰ ਦੱਸਣਾ ਵਾ।
ਤੈਨੂੰ ਮੈਂ ਕੱਲ ਵੀ ਕਿਹਾ ਸੀ ਵੀ ਪੈਸੇ ਉਹਨਾਂ ਨੇ ਖਰਚਣੇ ਆ, ਤੈਨੂੰ ਕੀ ਲੋੜ ਵਾ ਪੁੱਛਣ ਦੀ? ਤੈਨੂੰ ਦੱਸਣ ਚਾਹੇ ਨਾ ਦੱਸਣ।
ਤੇ ਜੇ ਮੈਂ ਹੁਣ ਚੁੱਪ ਕੀਤੀ ਸੀ ਤੇ ਤਾਂ ਕਿਹੜਾ ਜੀਣ ਦਿੰਦੀਆਂ ਵਾ। ਉਹ ਪਤਾ ਨਹੀਂ ਕੁੜੀ ਨੇ ਕੀ ਉਹਨਾਂ ਦੇ ਕੰਨ 'ਚ ਫੂਕ ਮਾਰੀ ਆ, ਝੂਠੀ ਸੱਚੀ ਗੱਲ ਆ ਕੇ ਦੱਸ ਦਿੰਦੇ ਆ, ਉਹ ਆ ਕੇ ਮੇਰੇ ਦੁਆਲੇ ਹੋ ਜਾਂਦੇ ਆ। ਇਹ ਕੰਮ ਚੰਗੇ ਨਹੀਂ ਇਹਨਾਂ ਵਾਸਤੇ। ਮੈਂ ਪਿੰਡ ਚਲ ਜਾਣਾ ਫਿਰ ਇਸ ਗੱਲ ਤੇ।
ਅਜੇ ਤੇ ਮਾਤਾ ਨੂੰ ਉਹ ਗੱਲ ਦਾ ਨਹੀਂਗਾ ਪਤਾ, ਜਦੋਂ ਉਹ ਗੱਲ ਦਾ ਪਤਾ ਲੱਗ ਗਿਆ ਨਾ, ਉਹਨੇ ਆਪ ਹੀ ਘੱਲ ਦੇਣਾ ਤੈਨੂੰ ਪਿੰਡ, ਤੈਨੂੰ ਨਹੀਂਗਾ ਜਾਣ ਦੀ ਲੋੜ ਹੈਗੀ।
ਕੋਈ ਨਹੀਂ, ਮੈਂ ਚਲ ਜਾਨੀ ਆ।
ਆਹ।
ਖਾ ਲਿਓ ਪੱਕੀਆਂ ਹੱਥ ਦੀਆਂ, ਕਿੰਨੀਆਂ ਕੁ ਮਿਲਦੀਆਂ ਭਲਾ। ਇਹਨੇ ਨੀ ਪੁੱਛਣਾ, ਇਹਨੇ ਚਾਹ ਪਾਣੀ ਵੀ ਨੀ ਪੁੱਛਣਾ ਵੀ ਘਰ 'ਚ ਹੈਗੇ ਕਿ ਨਹੀਂ ਹੈਗੇ।
ਉਹ ਪਰ ਤੂੰ ਕਿਹੜਾ ਕੰਮ ਚੰਗਾ ਕੀਤਾ ਵਾ? ਤੂੰ ਸਾਰਿਆਂ ਨੂੰ ਦੱਸਦੀ ਵੀ ਘਰ ਬਾਹਰ ਇਦਾਂ ਦਾ ਵਾ ਉੱਥੇ। ਕੁੜੀ ਵੀ ਤੇਰੀ ਜਾਨ ਨੂੰ ਰੋਂਦੀ ਆ ਤੇ ਮਾਤਾ ਵੀ।
ਤੁਸੀਂ ਮੇਰੇ ਵੱਲ ਦੀ ਗੱਲ ਨਹੀਂ ਕਰਨੀ ਹੈ ਨਾ, ਗੱਲ ਤੇ ਇਹੋ ਹੀ ਆ।
ਮੈਂ ਕਿਸੇ ਦੇ ਵੱਲ ਦੀ ਗੱਲ ਵੀ ਨਹੀਂ ਕਰਦਾ। ਘੱਟ ਮਾਤਾ ਵੀ ਨਹੀਂ ਆ ਤੇ ਘੱਟ ਤੂੰ ਵੀ ਨਹੀਂ ਆ। ਗੱਲਾਂ ਕਰਨ ਉਹ ਵੀ ਨਹੀਂ ਹਟਦੀ ਹੋਣੀ ਤੇ ਤੂੰ ਵੀ ਨਹੀਂ ਹਟਦੀ।
ਚਲੋ ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਤਾਂ ਗੱਲ ਦੱਸਦੀ ਆ ਵੀ ਚੱਲ ਜੇ ਉਹ ਨਹੀਂ ਗੱਲ ਸੁਣਨ ਵਾਲੇ ਹੈਗੇ ਤੇ ਤੁਹਾਡੇ ਨਾਲ ਗੱਲ ਕਰ ਲੈਣੀ ਆ। ਤੁਸੀਂ ਤਾਂ ਉਹਨਾਂ ਤੋਂ ਵੱਧ ਗਏ ਆ।
ਉਹ ਮੈਨੂੰ ਤੇ ਪਤਾ ਸੀ ਵੀ ਉਹ ਕੱਪੜੇ ਲੈਣ ਗਈਆਂ ਵਾ, ਤੇ ਇਹ ਚ ਲੜਾਈ ਵਾਲੀ ਕਿਹੜੀ ਗੱਲ ਵਾ ਭਲਾ ਵੀ ਉਹ ਕੱਪੜੇ ਲੈਣ ਚਲ ਗਈਆਂ ਵਾ ਤੇ ਮੈਂ ਬਸ ਮਗਰੋਂ ਕਪੱਤ ਪਾ ਕੇ ਬਹਿ ਜਾ।
ਉਹ ਠੀਕ ਆ ਚਲੋ, ਮੇਰਾ ਹੀ ਕਸੂਰ ਕੱਢਣਾ ਵਾ ਨਾ, ਤੇ ਮੈਂ ਨਾ ਬਣਾਉਣੀ ਆ ਚਾਹ ਤੇ ਨਾ ਬਣਾਉਣੀ ਆ ਰੋਟੀ। ਮੇਰੇ ਵੱਲੋਂ ਪਕਾਓ ਤੇ ਨਾ ਪਕਾਓ, ਮੈਨੂੰ ਕੋਈ ਅਹਿਸਾਨ ਨੀਗਾ ਹੈਗਾ।
ਨਹੀਂ ਤੂੰ ਕੰਮ ਕੰਮ ਲਾਇਆ ਵਾ, ਜਦੋਂ ਤੂੰ ਨਹੀਂ ਆਈ ਉਦੋਂ ਕੰਮ ਨਹੀਂ ਹੁੰਦਾ ਕਿ ਜਾਂ ਅਸੀਂ ਰੋਟੀ ਨਹੀਂ ਖਾਂਦੇ ਕਿ ਜਾਂ ਅਸੀਂ ਚਾਹ ਨਹੀਂ ਪੀਂਦੇ, ਸਾਰੇ ਕੰਮ ਹੁੰਦੇ ਸੀ ਨਾ। ਹੁਣ ਤੂੰ ਕਹਿੰਦੀ ਆ ਵੀ ਸਾਰਾ ਕੰਮ ਮੇਰੇ ਸਿਰ ਤੇ ਹੀ ਆ, ਤੇ ਜੇ ਤੂੰ ਕੰਮ ਨਹੀਂ ਨਾ ਕਰਨਾ ਤੇ ਤੈਨੂੰ ਇੱਥੇ ਰਹਿਣ ਦਾ ਵੀ ਕੋਈ ਹੱਕ ਨਹੀਂ ਆ। ਆਪਣਾ ਬੈਗ ਫੜ ਤੇ ਆਪਣੇ ਪਿੰਡ ਚਲ ਜਾ, ਉੱਥੇ ਜਾ ਕੇ ਪਕਾ ਤੇ ਨਾਲੇ ਖਾ। ਸਾਨੂੰ ਤਾਂ ਇੱਥੇ ਮਿਲ ਹੀ ਜਾਣੀ ਆ ਰੋਟੀ, ਰੋਟੀ ਖਾਣੋਂ ਨਹੀਂ ਅਸੀਂ ਭੁੱਖੇ ਮਰ ਚੱਲੇ।
ਆਹੋ, ਹੁਣ ਮਾਂ ਦੀ ਬੋਲੀ ਬੋਲਣ ਦੇ ਆ ਨਾ, ਜਿੱਦਾਂ ਉਹ ਕਹਿੰਦੇ ਉਦਾਂ ਕਰਨੇ ਹੁਣ ਤੁਸੀਂ। ਤੇ ਕੋਈ ਗੱਲ ਨਹੀਂ ਆ, ਹਾਵੀ ਇੱਛਾ ਤੁਹਾਡੀ ਪੂਰੀ ਕਰ ਦਿੰਨੀ ਆ, ਚੱਲ ਜਾਨੀ ਆ ਪਿੰਡ, ਫੇਰ ਠੀਕ ਹੋ ਨਾ?
ਤੂੰ ਮਹੀਨਾ ਦੋ ਮਹੀਨੇ ਲਾ ਆ ਤੇ ਜਦੋਂ ਅਗਲ ਟਿਕਾਣੇ ਆ ਜਾਊਗੀ ਨਾ ਤੇ ਉਦੋਂ ਆ ਜੀ।
ਨਹੀਂ ਫੇਰ ਨਹੀਂ ਮੈਂ ਆਉਣਾ, ਮੇਰਾ ਆਉਣ ਦਾ ਇੱਥੇ ਕੀ ਫਾਇਦਾ?
ਆਹ।
ਜਦੋਂ ਹੁਣ ਨੀ ਤੁਸੀਂ ਮੇਰੇ ਵੱਲ ਦੀ ਗੱਲ ਕਰਨ ਦੇ, ਮੈਨੂੰ ਪੁੱਛਣ ਦੇ।
ਕੋਈ ਦਿਨ ਸੁੱਕਾ ਵੀ ਜਾਣ ਦਿਆ ਕਰੋ ਘਰ ਦੇ ਵਿੱਚ, ਤੇ ਲੜਾਈ ਪਾ ਕੇ ਰੱਖਣੀ ਹੁੰਦੀ ਆ।
ਇਹ ਜਿੰਨਾ ਤੱਕ ਕੁੜੀ ਨਾ ਨਾ ਗਈ ਇਥੋਂ, ਉਹਨਾਂ ਤੱਕ ਨਹੀਂ ਗੱਲ ਬਣਨੀ।
ਓਏ ਆ ਜਾਣਾ ਵਾ ਪ੍ਰਾਹੁਣੇ ਨੇ ਕੱਲ ਨੂੰ ਤੇ ਲੈ ਜਾਣਾ ਵਾ ਉਹਨੇ, ਫੇਰ ਵੇਖਾਂਗੇ ਭਲਾ ਕਪੱਤ ਮੁੱਕ ਜਾਂਦਾ ਵਾ।
ਮੁੱਕ ਜਾਂਦਾ ਵਾ ਇੱਥੇ। ਬਸ ਏਦਾਂ ਦੀਆਂ ਗੱਲਾਂ ਕਰਕੇ ਤੇ ਸਾਰ ਦਿਆ ਕਰੋ। ਕੋਈ ਨੀ ਵੀ ਚਾਹੇ ਉਹਨਾਂ ਨੂੰ ਪੁੱਛਣਾ ਵਾ, ਤੁਸੀਂ ਇੰਨੀ ਗੱਲ ਕਹੀ ਹੈ ਚਾਹੇ ਕਿੱਦਾਂ ਵਾ ਨਾ।
ਓਏ ਉਹਨੂੰ ਵੀ ਪੁੱਛ ਲੈਣਾ ਵਾ ਵੀ ਤੂੰ ਕਿਉਂ ਚਪੇੜ ਮਾਰੀ ਉਹਦੇ।
ਟਾਈਮ ਤੇ ਬੜਾ ਹੋ ਗਿਆ ਬੈਠਿਆਂ ਨੂੰ। ਹੁਣ ਨਾ ਇਹਨੂੰ ਪੁੱਛਦਾ ਵਾਂ ਵੀ ਭੈਣ ਕੋ ਕੀ ਲੈ ਕੇ ਆਈ ਉੱਥੋਂ ਹੈ। ਉਹ ਜੀਵਨ, ਇਹ ਜੀਵਨ।
ਹਾਂਜੀ।
ਏਦਾਂ ਗੱਲ ਸੁਣ ਜਰਾ।
ਹਾਂਜੀ, ਦੱਸੋ।
ਮੇਰੀ ਗੱਲ ਸੁਣ, ਭੈਣ ਕੋ ਬੜੀ ਚਲਾਕੀਆਂ ਮਾਰਦੀ ਗਈ ਸੀ ਤੇ ਕੀ ਦਿੱਤਾ ਭੈਣ ਨੇ ਫਿਰ?
ਅੱਛਾ, ਅੱਜ ਸਾਡੇ ਕੋਲ ਵਾਸਤੇ ਮੈਨੂੰ ਡੇ ਜੇ ਸੱਦਣ। ਫਿਰ ਕੀ ਹੋ ਗਿਆ, ਆਜੂਗੀ ਭੈਣ ਮੇਰੀ। ਹੁਣ ਨਾ ਨਵਾਂ ਨਵਾਂ ਵਿਆਹ ਕੀਤਾ ਉਹਨੇ ਮੁੰਡੇ ਦਾ ਤੇ 100 ਕੰਮ ਹੁੰਦੇ ਬੰਦੇ ਦੇ ਸਾਂਭਣ ਵਾਲੇ ਹੈ। ਨਾਲੇ ਉਹਦੇ ਵੀ ਨਵੀਂ ਨਵੀਂ ਰਿਸ਼ਤੇਦਾਰੀ ਬਣੀ ਮੁੰਡੇ ਦੀ, ਉੱਥੇ ਵੀ ਆਉਣਾ ਜਾਣਾ, ਸੁੱਖ ਨਾਲ ਉਹਨਾਂ ਵੀ ਆਉਣਾ ਜਾਣਾ, ਤੇ ਫਿਰ ਤੁਹਾਨੂੰ ਪਤਾ ਹੀ ਆ ਨਾ। ਹੁਣ ਆਜੂਗੀ, ਆਊਗੀ ਜ਼ਰੂਰ ਮੇਰੀ ਭੈਣ, ਐਡੀ ਮਾੜੀ ਨੀਗੀ।
ਉਹ ਮੇਰੀ ਗੱਲ ਸੁਣ ਲਾ, ਜਿੱਦਾਂ ਦਾ ਵਿਆਹ ਹੋਇਆ ਵਾ ਨਾ, ਤੂੰ ਚਲ ਗਈ ਆ, ਜੇ ਉਹ ਇੱਥੇ ਆਪਣੀ ਨੂੰਹ ਨੂੰ ਲੈ ਕੇ ਵੜ ਜੇ ਤੇ ਮੈਨੂੰ ਫਿੜੇ ਮੂੰਹ ਕਹਦੀ।
ਲੈ ਦੱਸ, ਕਿਉਂ ਨੀ ਨਹੁੰ ਨੂੰ ਲੈ ਕੇ ਆਉਣਾ ਉਹਨੇ? ਉਹਦੀ ਨਹੁੰ ਪਤਾ ਕਿੰਨੀ ਚੰਗੀ ਆ। ਮੈਨੂੰ ਆਂਦੀ ਸੀ, ਮਾਸੀ ਜੀ ਤੁਹਾਡਾ ਤਾਂ ਸੁਭਾਅ ਹੀ ਬੜਾ ਚੰਗਾ ਵਾ ਹੈਂ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਨੀ, ਸੁਭਾਅ ਚੰਗਾ ਏਦਾਂ ਨੀਗਾ ਹੁੰਦਾ, ਤੂੰ ਆਵੀਂ ਮੇਰੇ ਕੋਲ, ਫੇਰ ਪਤਾ ਲੱਗੂਗਾ ਮਾਸੀ ਦਾ ਸੁਭਾਅ ਕਿੱਦਾਂ ਦਾ ਵਾ। ਤੁਸੀਂ ਜਿੰਨੀ ਮਾੜੀ ਮੇਰੀ ਭੈਣ ਨੂੰ ਕਹਿੰਦੇ ਜੇ ਨਾ, ਏਡੀ ਮਾੜੀ ਨੀਗੀ।
ਹੂੰ ਹੂੰ
ਉਹਦੇ ਕੋਲ ਕੰਮਾਂ ਕਾਰਾਂ ਚੋਂ ਨਿਕਲਿਆ ਨੀਗਾ ਗਿਆ, ਨਹੀਂ ਤੇ ਆਉਣਾ ਉਹਨੇ ਜ਼ਰੂਰ ਸੀਗਾ।
ਉਹਨੇ ਮਾੜੀਆਂ ਵਰਗੀ ਮਾੜੀ ਤੇ ਪਹਿਲੋਂ ਕਰ ਛੱਡੀ ਆ, ਤੇ ਹੁਣ ਸਾਨੂੰ ਕਿਸੇ ਦੀ ਚਾਹ ਦਾ ਕੀ ਫਾਇਦਾ ਹੈ?
ਤੁਸੀਂ ਤੇ ਮੈਨੂੰ ਤਾਨੇ ਮਾਰਦੇ ਰਿਹਾ ਕਰੋ, ਠੀਕ ਆ? ਤੁਹਾਨੂੰ ਮੌਕਾ ਮਿਲਣਾ ਚਾਹੀਦਾ ਗੱਲ ਕਰਨ ਦਾ, ਅਗਲੇ ਦੀ ਮਜਬੂਰੀ ਸਮਝੀ ਦੀ ਹੁੰਦੀ ਆ। ਤੁਸੀਂ ਫੇਰ ਆਪਣੀਆਂ ਗੱਲਾਂ ਕਰੀ ਜਾਂਦੇ ਜੇ।
ਬੜੇ ਡੱਬੇ ਲੈ ਕੇ ਆਈ ਨਾ ਇੱਥੇ, ਜਿਹੜਾ ਚਾਅ ਕਰੀ ਉਹਦੇ ਨੂੰਹ ਪੁੱਤ ਦਾ।
ਚੱਲ ਕੋਈ ਨਹੀਂ, ਡੱਬੇ ਲੈ ਕੇ ਆਊਗੀ, ਜਿੱਦਣ ਆਊਗੀ ਨਾ ਖਾਲੀ ਹੱਥ ਨਹੀਂ ਉਹਨੇ ਆਉਣਾ, ਮੈਨੂੰ ਇੰਨਾ ਕੁ ਪਤਾ ਵਾ। ਮੇਰੀ ਵੱਡੀ ਭੈਣ ਵਾ ਮਾਵਾਂ ਵਰਗੀ, ਵੇਖਿਓ ਉਹਨੇ ਭਾਜੀ ਭੁੱਜੀ ਸਭ ਕੁਝ ਲੈ ਕੇ ਆਉਣਾ ਵਾ।
ਹਾਂ, ਮੈਂ ਫਿਰ ਪਿੰਡ ਚ ਲੱਗੀ ਕਹਿ ਛਣਾ ਜਿਹੜੀ ਭਾਜੀ ਵੰਡਣੀ ਆ।
ਆ ਚੰਗਾ, 24 ਘੰਟੇ ਬਸ ਮਜ਼ਾਕ ਦੇ ਚੱਕਰ 'ਚ ਰਹਿੰਦੇ ਤੁਸੀਂ ਤੇ।
ਹੈਂ? ਲੱਡੂ ਗੋਂਦ ਦੇ ਬਣੇ ਕਿ ਬੂੰਦੀ ਵਾਲੇ?
ਮੈਨੂੰ ਨਹੀਂ ਪਤਾ ਕਿਹੜੇ ਆਉਣੇ ਆ, ਜਿਹੜੇ ਆਉਣਗੇ ਉਹ ਸਹੀ। ਕੋਈ ਨਹੀਂ, ਚੁੱਪ ਕਰਕੇ ਖਾ ਲਿਓ ਜਿਹੜੇ ਆਉਣਗੇ।
ਚਲੋ ਕੋਈ ਨਹੀਂ, ਵੇਖ ਲਾਂਗੇ।
ਆਹੋ।
ਪਰ ਮੈਨੂੰ ਲੱਗਦਾ ਨਹੀਂ ਜੀਵਨ, ਤੂੰ ਸਫਾਈਆਂ ਬੜੀਆਂ ਦੇਣ ਡਈ ਆ, ਪਰ ਨਾ ਉਹਨੇ ਇੱਕ ਧੇਲੇ ਦੀ ਕਰਤੂਤ ਨਹੀਂ ਕਰਨੀ ਇੱਥੇ, ਵੇਖ ਲਈ।
ਬਸ ਚੁੱਪ ਕਰੋ, ਆ ਹੱਥ ਜੋੜਦੀ ਤੁਹਾਡੇ ਗਾੜੀ ਮੈਂ।
ਜੋੜਦੀ ਹੱਥ ਕੜੀ ਤੇਰੇ ਗਾੜੀ।
ਪਤਾ ਨਹੀਂ ਕਿੱਥੋਂ ਚੇਤਾ ਆ ਗਿਆ ਅੱਜ ਇਹਨਾਂ ਨੇ ਮੇਰੀ ਭੈਣ ਦਾ, ਡੈ ਪਏ ਸਿਰ ਖਪਾਈ ਕਰਨ।
ਤੇ ਕਰਨੀ ਨੀ ਗੀ।
ਕੋਈ ਗੱਲ ਨਹੀਂ, ਆਜੂਗੀ ਮੇਰੀ ਭੈਣ, ਗੱਲਾਂ ਨਾ ਕਰੋ ਬਹੁਤੀਆਂ।
ਆ ਜਾਊਗੀ ਤੇਰੀ ਭੈਣ ਇੱਥੇ ਬੜੀ ਗਈ ਬੂਥਾ ਚੁੱਕ ਕੇ। ਮੈਂ ਤਾਂ ਆਖਿਆ ਕੋਈ ਨਾ ਕੋਈ ਲੈ ਕੇ ਕੋਈ ਸਿਰ ਚ ਸਵਾਹ ਨਹੀਂ ਪਾਈ ਅਗਲਿਆਂ ਨੇ ਇਹਦੀ। ਉਹਨੇ ਹੋਣਾ ਵਾ, ਉਹ ਨੂੰਹ ਲੈ ਕੇ ਆਊਗੀ, ਫਲਾਣਾ ਲੈ ਕੇ ਆਊਗੀ। ਅਸੀਂ ਕਿਹਦੇ ਆਉਣ ਜਾਣ ਨੂੰ ਕੀ ਕਹਿਣਾ ਵਾ ਹੈ? ਜਦੋਂ ਕਹਿੰਦੇ ਚਾਵਾਂ ਰੀਝਾਂ ਨਾਲ ਸੱਦਿਆ ਨਹੀਂ ਸਾਨੂੰ, ਉਹ ਬੜੇ ਚੰਗੇ ਲੱਗਣੇ ਆ ਮੈਨੂੰ ਇੱਥੇ ਆਣ ਕੇ। ਹੱਦ ਹੋਈ ਇਹਦੇ ਵਾਲੇ ਵੀ। ਚੱਲ ਕੋਈ ਨਹੀਂ, ਆਉ ਲੈਣ ਦੇ, ਮੈਂ ਵੀ ਇੱਥੇ ਹੀ ਆ। ਚੰਗਾ ਦਊਂਗਾ ਜੁਗਾੜ ਇਹਨਾਂ ਨੂੰ ਵੀ ਬਣਾ ਕੇ।
ਹਾਏ ਹਾਏ, ਗੱਲ ਤੇ ਤਾਂ ਮਨਜਿੰਦਰ ਦੀ ਵੀ ਸੱਚੀ ਆ। ਭੈਣ ਨੇ ਤੇ ਕੋਈ ਕਰਤੂਤ ਹੀ ਨਹੀਂ ਗੀ ਕੀਤੀ। ਦੱਸ, ਤੂੰ ਮੇਰੀ ਵੱਡੀ ਭੈਣ ਹੀ ਮਾਵਾਂ ਵਰਗੀ ਹੈਂ, ਤੂੰ ਮਾੜਾ ਮੋਟਾ ਮੇਰਾ ਮਾਣ ਤਾਂ ਨਹੀਂ ਰੱਖ ਲੈਂਦੀ ਕਿਤੇ? ਕਿਤੇ ਮੈਨੂੰ ਹੀ ਡੱਬਾ ਦੇ ਦਿੰਦੀ ਲੈ ਕੇ, ਖਾਲੀ ਹੱਥ ਹੀ ਤੋਰਤਾ। ਮੈਂ ਵੀ ਔਂਤਰੇ ਰੁੱਗ ਪੈਸਿਆਂ ਦਾ ਦੇ ਆਈ ਆ ਵੀ ਚੱਲ ਮੁੰਡੇ ਦਾ ਵਿਆਹ ਕੀਤਾ ਵਾ। ਪਰ ਕੀ ਕਰਾਂ ਹੁਣ ਮੈਂ, ਨਾ ਇਹਨੂੰ ਦੱਸਣ ਜੋਗੀ। ਇਹ ਤੋਂ ਤਾਂ ਮੈਂ ਚੋਰੀ ਪੈਸੇ ਦੇ ਕੇ ਆਈ ਆ। ਜੇ ਕਿਤੇ ਪਤਾ ਹੁੰਦਾ ਨਾ ਇਹਨਾਂ ਨੂੰ ਪੈਸਿਆਂ ਦਾ ਵੀ ਉੱਥੇ ਪੈਸੇ ਵੀ ਸਗਨ ਵੀ ਵਾਹਵਾ ਦੇ ਆਈ ਆ, ਫਿਰ ਤੇ ਭਾਵੇਂ ਮੈਨੂੰ ਘਰੋਂ ਹੀ ਬਾਹਰ ਕੱਢ ਦਿੰਦੇ। ਚੱਲ ਮਨਾ, ਕਿਸੇ ਦਿਨ ਫੋਨ ਕਰਕੇ ਨਾ ਖਾਤਰਦਾਰੀ ਕਰੂੰਗੀ ਸਹੀ ਆਪਣੀ ਭੈਣ ਦੀ ਵੀ ਸੋਹਣੀ ਕਰਤੂਤ ਕੀਤੀ ਆ ਮੇਰੇ ਨਾਲ, ਮੈਨੂੰ ਘਰ ਤੋਂ ਗੱਲ ਕਰਨ ਜੋਗੀ ਨਹੀਂ ਛੱਡਿਆ। ਕੋਈ ਨਹੀਂ, ਕਰਦੀ ਆ ਗੱਲ ਇਹਦੇ ਨਾਲ ਮੈਂ, ਫੇਰ ਹੀ ਠੰਡ ਪੈਣੀ ਮੈਨੂੰ।
ਭੈਣ ਫੋਨ ਵੇਖਣ ਡਈ ਆ। ਉਹ ਮੈਂ ਬਰਗਰ ਲਿਆਂਦਾ ਸੀ ਤੇ ਮੈਂ ਕਿਹਾ ਖਾ ਲਿਓ ਗਾ, ਅੱਡੇ ਤੋਂ ਲੈ ਕੇ ਆਇਆ ਸੀ ਤੁਹਾਡੇ ਲਈ।
ਆ ਜਾ ਕਰਨ।
ਯਾਦ ਰੱਖੋਗੇ ਕਿ ਭਰਾ ਨੇ ਕਿਤੇ ਬਿਨਾਂ ਮੰਗੇ ਲਿਆਤਾ ਸੀ।
ਸ਼ੁਕਰ ਹੈ ਕਿਤੇ ਤੈਨੂੰ ਵੀ ਭੈਣ ਦਾ ਚੇਤਾ ਆਇਆ। ਉਦਾਂ ਤੇ ਕਹਿੰਦਾ ਨਾ ਮੇਰੇ ਯਾਰ ਮਿਲ ਗਏ ਮੈਨੂੰ, ਮੈਂ ਉਹਨਾਂ ਨੂੰ ਖਵਾਇਆ ਵਾ।
ਉਹ ਨਹੀਂ ਨਹੀਂ, ਪੈਸੇ ਮੇਰੇ ਕੋਲ ਹੈਗੇ ਸੀ, ਮੈਂ ਚੱਲ ਭੈਣ ਵੀ ਆਈ ਆ ਤੇ ਭੈਣ ਨੂੰ ਲਿਆ ਦਿੰਦਾ ਮੈਂ। ਨਾਲੇ ਮੇਰੀ ਗੱਲ ਸੁਣੋ, ਦਿਲ ਦੁਲ ਲੱਗ ਗਿਆ ਇੱਥੇ ਹੁਣ ਕਿ ਇਦਾਂ?
ਦਿਲ ਤੇ ਲੱਗਾ ਵਾ ਕਰਨ, ਪਰ ਨਾ ਮੈਂ ਚੱਲ ਜਾਣਾ ਹੁਣ, ਇੱਕ ਦੋ ਦਿਨ ਹੀ ਆ ਬਸ।
ਹੁਣ ਕੀ ਹੋ ਗਿਆ ਵਾ?
ਫੋਨ ਕਰਨ ਡੇ ਉਹ ਵੀ ਮਗਰ, ਕਹਿਣ ਡੇ ਕਿ ਮੰਮੀ ਕੋ ਕੰਮ ਕੁੰਮ ਨਹੀਂ ਹੁੰਦਾ ਤੇ ਤਾਂ ਕਰਕੇ ਲੈ ਜਾਣਾ ਫਿਰ।
ਉਹ ਕੋਈ ਗੱਲ ਨਹੀਂ, ਅੱਗੇ ਵੀ ਤਾਂ ਕੰਮ ਕਰਦੇ ਸੀ ਤੁਸੀਂ, ਰੋਜ਼ ਹਜੇ ਹਫ਼ਤਾ ਕੁ ਹੋਰ।
ਚੱਲ ਕੋਈ ਗੱਲ ਨਹੀਂ ਕਰਨ, ਫੇਰ ਆਉਂਗੀ। ਹੁਣ ਤੇਰੀ ਵਾਰੀ ਆ, ਤੂੰ ਆਉਣਾ, ਠੀਕ ਆ ਨਾ?
ਉਹ ਕੋਈ ਗੱਲ ਨਹੀਂ, ਮੈਂ ਤੇ ਆ ਜਾਊਂਗਾ।
ਮੈਂ ਨਾ ਦੋ ਚਾਰ ਦਿਨ ਰੱਖਣਾ ਵਾ, ਇਹ ਨਹੀਂ ਆ ਕਿ ਉਸੇ ਵੇਲੇ ਆ ਜਾਣਾ ਵਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, 2-4 ਦਿਨ ਰਹਿ। ਤੇ ਮੈਨੂੰ ਤੁਸੀਂ ਠੀਕ ਜਿਹੇ ਨਹੀਂ ਲੱਗਣੇ, ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ ਕਰਨ, ਘਰ 'ਚ ਨਾ ਕਪੱਤ ਹੀ ਨਹੀਂ ਮੁੱਕਦਾ ਹੈਗਾ। ਆਹ ਜਿਹੜੀ ਭਾਬੀ ਤੇਰੀ ਓ, ਇਹ ਮੰਮੀ ਨਾਲ ਜਿੱਦਾਂ ਕਰਨੋਂ ਹਟਦੀ ਨਹੀਂ ਆ।
ਇਹਨਾਂ ਨੇ ਕਰਤਾ ਹੁਣ?
ਐਡੀ ਲੰਮੀ ਇਹਦੀ ਜ਼ਬਾਨ ਵਾ, ਅੱਜ ਫਿਰ ਮੰਮੀ ਕੋ ਚਪੇੜ ਖਾਧੀ ਆ।
ਮੰਮੀ ਵੀ ਚਪੇੜ ਖਾਧੀ?
ਹੋਰ, ਜੇ ਅਸੀਂ ਬਾਜ਼ਾਰ ਚੱਲ ਗਏ ਸਮਾਨ ਲੈਣ ਦਾ ਵਾ ਤਾਂ ਕਹਿੰਦੀ ਆ ਕਿ ਮੈਨੂੰ ਨਾਲ ਨਹੀਂ ਖੜਿਆ। ਹਜੇ ਮੰਮੀ ਨੇ ਪਹਿਲਾਂ ਪੁੱਛਿਆ ਸੀ ਕਿ ਜਾਣਾ ਵਾ, ਤੂੰ ਕੁਛ ਲਿਆਉਣਾ ਵਾ, ਤੇ ਉਦੋਂ ਕਹਿੰਦੀ ਨਹੀਂ ਮੈਂ ਨੀ ਗਾ ਜਾਣਾ ਹੈਗਾ।
ਮੈਨੂੰ ਤਾਂ ਭੈਣ ਹੈਰਾਨੀ ਹੋਣ ਡਈ ਆ, ਭਾਬੀ ਨੇ ਚਪੇੜ ਕਿੱਦਾਂ ਖਾ ਲਈ ਮੰਮੀ ਕੋ? ਉਹਦਾ ਤਾਂ ਸੁਭਾਅ ਹੀ ਬੜਾ ਹੋਰ ਤਰ੍ਹਾਂ ਦਾ ਵਾ।
ਜਦੋਂ ਗੱਲਾਂ ਇਦਾਂ ਦੇ ਕਰਦੀ ਆ ਫਿਰ ਚਪੇੜਾਂ ਹੀ ਖਾਣੀਆਂ ਵਾ।
ਉਹ ਚਲੋ ਕੋਈ ਗੱਲ ਨਹੀਂ, ਤੇ ਮੰਮੀ ਨੇ ਲਵਲੀ ਭਾਈ ਨਾਲ ਗੱਲ ਕੀਤੀ ਆ ਕਿ ਨਹੀਂ ਕੀਤੀ?
ਨਹੀਂ ਨਹੀਂ, ਭਾਜੀ ਨਹੀਂ ਹਜੇ ਘਰ ਹੈਗੇ, ਗਏ ਆ ਕਿਤੇ। ਉਹਨੇ ਦੱਸ ਦੇਣਾ ਵਾ, ਉਹਨੇ ਕਿਹੜਾ ਘੱਟ ਕਰਨੀ ਆ।
ਉਹ ਚਲੋ ਘੱਟ ਤੇ ਨਹੀਂ ਕਰਨੀ, ਪਰ ਮੰਮੀ ਦਾ ਇੱਕ ਵਾਰੀ ਫਰਜ਼ ਹੈ, ਇਹ ਨਾ ਹੋਵੇ ਵੀ ਕਿਤੇ ਵਧਾ ਚੜਾ ਕੇ ਬਾਅਦ ਚੋਂ ਦੱਸ ਦੇ।
ਕੋਈ ਗੱਲ ਨਹੀਂ, ਉਹਨੂੰ ਕਿਹੜਾ ਨਹੀਂ ਪਤਾ ਹੈਗਾ, ਸਭ ਕੁਝ ਪਤਾ ਵਾ। ਚੱਲ ਕੋਈ ਗੱਲ ਨਹੀਂ, ਤੇ ਤੂੰ ਖਾ ਆਇਆ ਬਰਗਰ?
ਮੈਂ ਖਾ ਆਇਆ ਵਾਂ, ਤੁਸੀਂ ਖਾ ਲਓ। ਮੈਂ ਕਿਹਾ ਚੱਲ ਭੈਣ ਲਈ ਲੈ ਆਉਣਾ ਵਾਂ।
ਖਾਣਾ ਵਾ ਤੇ ਖਾ ਲੈ ਅੱਧਾ।
ਨਹੀਂ ਨਹੀਂ, ਖਾ ਲਓ ਤੁਸੀਂ, ਮੈਂ ਬਾਹਰ ਮੰਮੀ ਲਾਗੇ ਚੱਲ ਜਾ।
ਚੱਲ ਠੀਕ ਆ, ਪੀ ਲੈ ਚਾਹ ਪਾਣੀ। ਅੱਜ ਭੈਣ ਦਾ ਚੇਤਾ ਆ ਗਿਆ ਇਹਨੂੰ, ਉਦਾਂ ਮੇਰੇ ਨਾਲ ਲੜਦਾ ਹੁੰਦਾ ਸੀ ਕਿ ਭੈਣ ਮੈਂ ਨਹੀਂ ਲਿਆ ਕੇ ਦੇਣਾ ਬਰਗਰ। ਚੱਲ।